ਇਹ ਪੰਜ ਕਲੋਨੀ ਦੀ ਕੀ ਸਮੱਸਿਆ ਤੇ ਤੁਸੀਂ ਕਿੰਨੇ ਸਾਲ ਹੋ ਗਏ ਫਿਰਦਿਆਂ ਨੂੰ?
ਇਹਨੂੰ ਸਾਨੂੰ 30 ਸਾਲ ਹੋ ਗਏ ਫਿਰਦਿਆਂ ਨੂੰ ਇਹ ਕਲੋਨੀਆਂ ਵਾਸਤੇ। ਅਸੀਂ ਕੋਈ ਵੀ ਘਰ ਨਹੀਂ ਛੱਡਿਆ। ਦਿੱਲੀ, ਚੰਡੀਗੜ੍ਹ, ਸੁਖਬੀਰ ਬਾਦਲ ਦੇ ਟਾਈਮ ਦੇ ਵਿੱਚ ਵੀ ਅਸੀਂ ਜਾਂਦੇ ਰਹੇ ਹਾਂ ਤੇ ਬਹੁਤ ਜ਼ਿਆਦਾ ਅਸੀਂ ਵੀ ਅੱਗੇ ਉੱਥੇ ਮੰਗ ਪੱਤਰ ਦੇ ਕੇ ਆਉਂਦੇ ਰਹੇ ਹਾਂ ਚੰਡੀਗੜ੍ਹ ਤੇ ਜਿਹੜਾ ਲੋਕਲ ਬਾਡੀ ਦਾ ਦਫ਼ਤਰ ਹੁੰਦਾ ਹੈ ਉਹਨੂੰ, ਬਾਕੀ ਉਰੇ ਆਪਣੀ ਕਮੇਟੀ ਹੈ ਇਹਨੂੰ ਦਿੰਦੇ ਰਹੇ ਹਾਂ, BDO ਦੇ ਵਿੱਚ ਜਾਂਦੇ ਰਹੇ ਹਾਂ। ਅਸੀਂ ਬਹੁਤ ਵਾਰ ਜਾ ਕੇ ਆਏ ਹਾਂ। 30 ਸਾਲ ਘੁੰਮਦੇ ਹੋ ਗਏ ਅਸੀਂ, 100-100 ਬੰਦਾ, 150-150 ਬੰਦਾ ਇਕੱਠਾ ਹੋ ਜਾਂਦੇ ਹੁੰਦੇ ਤੇ। ਤੇ ਸਾਨੂੰ ਹਰ ਵੇਲੇ ਉਹ ਵਿਸ਼ਵਾਸ ਦਿਵਾਉਂਦੇ ਨੇ ਵੀ ਤੁਹਾਡੀਆਂ ਕਲੋਨੀਆਂ ਜਿਹੜੀਆਂ ਹੈਗੀਆਂ ਨੇ ਇਹ ਜੋੜੀਆਂ ਜਾਣਗੀਆਂ ਕਮੇਟੀ ਦੇ ਵਿੱਚ, ਜਾਂ ਇਹਦਾ ਪਿੰਡ ਬਣਾਇਆ ਜਾਊਗਾ। ਤੇ ਪਿੰਡ ਬਣਾਉਣ ਦੇ ਬਾਰੇ ਸਾਨੂੰ ਬਹੁਤ ਕੁਛ ਕਿਹਾ ਵੀ ਗਿਆ ਸੀ, ਸਾਨੂੰ ਕੁਛ ਨੇ ਕਾਗਜ਼ ਪੱਤਰ ਦਿੱਤੇ ਤੇ, ਤੇ ਨਕਸ਼ਾ ਵੀ ਤਿਆਰ ਕਰਾਇਆ ਸਾਡੇ ਕੋਲ ਬੈਠ ਕੇ ਉਸ ਵੇਲੇ ਇੱਕ ਬਣਾਇਆ ਸੀ ਇਹਨਾਂ ਨੇ, ਤੇ ਉਹ ਕਾਗਜ਼ ਪੱਤਰ ਉਹ ਸਾਡੇ ਕੋਲ ਪਏ ਵੀ ਹੈਗੇ ਨਾ, ਕੁਛ ਖਤਮ ਹੋ ਜਾਂਦੇ, ਦੇਖੋ 20-25 ਸਾਲ ਦੇ ਵਿੱਚ ਨਹੀਂ ਰਿਹਾ ਰਿਕਾਰਡ ਸਾਰਾ ਸਾਡੇ ਕੋਲੇ। ਤੇ ਬਹੁਤ ਮੁਸ਼ਕਲ ਹੈ। ਉਰੇ ਵੋਟ ਤਕਰੀਬਨ 10,000 ਵੋਟ ਹੈ, ਜਿਹਦੀ 6000 ਵੋਟ ਭੁਗਤਦੀ ਹੈ, ਬਾਕੀ ਲੋਕ ਗੁੱਸੇ ਮਾਰੇ ਵੋਟ ਪਾਉਂਦੇ ਨਹੀਂ ਹੈਗੇ। ਜਾਂ ਬਣੀ ਹੋਈ ਵੋਟ ਉਹ ਲੋਕਾਂ ਦੀ ਵੀ ਕਹਿੰਦੇ ਕੀ ਲੋੜ ਆਪਾਂ ਬਣਾਉਣ ਦੀ, ਕੰਮ ਤਾਂ ਉਰੇ ਹੁੰਦਾ ਨਹੀਂ ਆਪਣਾ ਕੋਈ। ਇਸ ਕਰਕੇ ਲੋਕ ਪਰੇਸ਼ਾਨ ਆ ਉਰੇ। ਤੇ ਇੰਨੇ ਪਰੇਸ਼ਾਨ ਆ ਕਿ ਜੇ ਅੱਗੇ ਹੀ ਉਰੇ ਮੌਤਾਂ ਹੋ ਗਈਆਂ ਨਾ, ਕਿਉਂਕਿ ਫਾਟਕ ਬੰਦ ਹੁੰਦੇ ਨੇ, ਰਸਤਾ ਖਰਾਬ ਹੁੰਦਾ ਹੈ, ਝੂਟੇ ਪੈਂਦੇ ਨੇ, ਰਿਕਸ਼ੇ ਲੈ ਕੇ ਆਉਣੇ ਆ, ਘੰਟਾ ਘੰਟਾ, ਅੱਧਾ ਘੰਟਾ ਫਾਟਕ ਨਹੀਂ ਵਿੱਚ ਖੁੱਲ੍ਹਦਾ ਹੈਗਾ, ਮੌਤ ਹੋ ਜਾਂਦੇ ਬੰਦੇ। ਜਿਹੜਾ ਵਾਟਰ ਸਪਲਾਈ ਕਰੀ ਨਾ, ਵਾਟਰ ਸਪਲਾਈ ਦਾ, ਉਹਨੂੰ ਹੋ ਗਏ 20 ਸਾਲ ਵਾਟਰ ਸਪਲਾਈ ਵਾਲੇ ਪੈਪ ਨੂੰ ਪਏ ਨੂੰ। ਉਸ ਤੋਂ ਬਾਅਦ ਆ 6-7 ਸਾਲ ਪਹਿਲਾਂ ਸੀਵਰੇਜ ਪਿਆ ਤੀ, ਉਹ ਸੀਵਰੇਜ ਪਿਆ ਤੀ, ਉਧਰੋਂ ਪਾ ਕੇ ਗਏ ਆ, ਉਹਦੇ ਟੁੱਟ ਗਿਆ ਨਾਲ ਦੀ ਨਾਲ ਹੀ। ਉਹਦੀਆਂ ਅਸੀਂ ਸਾਰੀਆਂ ਸ਼ਿਕਾਇਤਾਂ ਅਸੀਂ ਇਹ ਆਪਣੇ ਕਮੇਟੀ ਨੂੰ ਵੀ ਦਿੱਤੀਆਂ ਨੇ ਤੇ ਚੰਡੀਗੜ੍ਹ ਭੇਜੀਆਂ ਨੇ, ਸੀਵਰੇਜ ਬੋਰਡ ਨੂੰ ਭੇਜੀਆਂ ਨੇ, ਸੀਵਰੇਜ ਮੰਤਰੀ ਉਹਨੂੰ ਭੇਜੀਆਂ ਤੀਆਂ, ਜੋ ਵੀ ਯਾਨੀ ਕਿ ਇਸ ਤਅੱਲਕ ਦੇ ਪਾਰਟੀ ਦੇ ਨਾਲ, ਕਾਂਗਰਸ ਦੇ ਨਾਲ, ਸਾਰਿਆਂ ਕੋਲ ਅਸੀਂ ਭੇਜੀਆਂ ਸ਼ਿਕਾਇਤਾਂ ਉਹਨਾਂ ਦੀਆਂ।
ਕੋਈ ਸਮੱਸਿਆ ਦਾ ਹੱਲ ਨਹੀਂ ਹੋਇਆ?
ਕੋਈ ਸਮੱਸਿਆ ਹੱਲ ਨਹੀਂ ਹੈਗੀ। ਬਸ ਹਾਂ ਕਰਾਂਗੇ, ਕਰਾਂਗੇ। ਉੱਥੋਂ ਕੁਝ ਅਫਸਰ ਆਉਂਦੇ, ਵਿਜੀਲੈਂਸ ਕੋਲ ਵੀ ਅਸੀਂ ਜਾ ਗਏ ਤੇ ਪਟਿਆਲੇ ਵਿੱਚ, ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਸੀ, ਆਏ ਵੀ ਤੇ ਨਤੀਜਾ ਇਹਦਾ ਕੁਛ ਨਹੀਂ ਨਿਕਲਿਆ, ਜ਼ੀਰੋ ਬਸ। ਸਿਰਫ ਉਹਨਾਂ ਨੇ ਖਾਨਾ ਪੂਰਤੀ ਆਪਣਾ ਪੂਰੀ ਕਰ ਲੈਂਦੇ ਨੇ। ਅਸੀਂ ਸਾਲ 6 ਮਹੀਨੇ ਚੁੱਪ ਕਰਕੇ ਬੈਠ ਜਾਂਦੇ, ਥੱਕ ਜਾਂਦੇ ਅਸੀਂ। ਹੁਣ ਕਿੰਨੇ ਪੈਸੇ ਖਰਚ ਕਰਾਂਗੇ ਦੇਖੋ। ਬਾਕੀ ਜਿੱਦੀ ਸਰਕਾਰ ਆਈ ਹੈ ਹੁਣ, ਦੇਖੋ ਦੇਹ ਮਨ ਨੂੰ ਕੀ ਕਹੀਏ ਅਸੀਂ। ਤੇ ਇਹ ਇਹਨਾਂ ਨੇ ਕਦੇ ਗੇੜਾ ਨਹੀਂ ਸਾਡੇ ਮਾਰਿਆ ਉਰੇ, ਕਦੇ ਗੇੜਾ ਨਹੀਂ ਮਾਰਿਆ ਉਰੇ ਇੱਕ ਵਾਰ ਵੀ। ਉਹਨਾਂ ਨੇ ਸਾਨੂੰ ਬੜਾ ਗੁੱਸਾ ਵੀ ਆਉਣਾ ਉੱਤੇ ਇਸ ਗੱਲ ਦਾ ਵੀ ਕਮ ਸੇ ਕਮ ਤੁਹਾਨੂੰ ਵੋਟਾਂ ਪਾਈਆਂ ਨੇ ਉਰੋਂ, 70% ਵੋਟ ਪਈ ਹੈ। ਤੇ ਇਸ ਕਰਕੇ ਨਾ ਹੱਕ ਤਾਂ ਬਣਦਾ ਗੇੜਾ ਮਾਰ ਕੇ ਜਾਂਦੇ ਉਰੇ, ਦੇਖ ਕੇ ਜਾਂ ਸਮੱਸਿਆ ਕੀ ਹੈ। ਇਹਨਾਂ ਕੋਲੇ ਅਸੀਂ ਗਏ ਵੀ, ਇਕੱਠ ਕਰਕੇ ਦਫਾ ਗਏ ਇਹਨਾਂ ਕੋਲੋਂ। ਇਹਨਾਂ ਸਾਨੂੰ ਇੱਕ ਇਹੀ ਗੱਲ ਕਹਿ ਤੀ, ਬਿਲਕੁਲ ਉਹ ਯਾਨੀ ਹਜਮ ਨਹੀਂ ਆਉਂਦੀ ਕਿਸੇ ਦੇ ਵੀ।
ਠੀਕ ਹੈ।
ਇਹ ਕਹਿੰਦੇ ਜੀ ਅਸੀਂ 50 ਪਿੰਡ ਬਣਾਵਾਂਗੇ ਨਾ, ਆਪਣੇ 50 ਵਾਰਡ ਬਣਾਵਾਂਗੇ ਇਹਦੇ। 50 ਵਾਰਡ, ਉਹ 50 ਵਾਰਡ ਕਿਵੇਂ ਬਣ ਜਾਣਗੇ? 23 ਵਾਰਡ ਦੇ ਮੈਂ ਕਿਹਾ, ਬਲਕਿ ਮੇਰੇ ਗੱਲਬਾਤ ਹੀ ਹੋਈ ਖੁੱਲ੍ਹ ਗਿਆ ਨਾ, ਮੈਂ 23 ਵਾਰਡਾਂ ਦੇ ਆਪਾਂ 25 ਦਾ ਬਣਾ ਸਕਦੇ, 27 ਬਣਾ ਸਕਦੇ ਹਾਂ, ਪਰ 50 ਨਹੀਂ ਬਣਾ ਸਕਦੇ ਅਸੀਂ। ਇੱਕ ਜਾਂ ਵੋਟਾਂ ਹੁਣ ਆਉਣਗੀਆਂ, ਲੋਕ ਧਰਨੇ ਲਾਉਣਗੇ, ਬਾਈਕਾਟ ਕਰਨਗੇ, ਨੋਟਾ ਬਟਨ ਦਬਾਉਣਗੇ। ਇਹ ਮੀਟਿੰਗਾਂ ਹੋ ਰਹੀਆਂ ਸਾਡੇ ਮੁਹੱਲੇ ਵਿੱਚ ਵੀ ਫਿਰ ਤਾਂ ਇਹੀ ਹੱਲ ਹੈ ਸਾਡੇ ਕੋਲੇ, ਹੋਰ ਤਾਂ ਕੋਈ ਹੈ ਨਹੀਂ।
ਦੁਖੀ ਦਾ ਅਸੀਂ ਇੱਥੋਂ ਆਏ, ਵੋਟਾਂ ਵਾਟਾਂ ਲੈ ਜਾਂਦੇ ਨੇ ਜੀ, ਇਹ ਕੰਮ ਉਰੇ ਕੋਈ ਵੀ ਨਹੀਂ ਕਰਦੇ, ਲਾਰਿਆਂ 'ਚ ਹੀ ਰੱਖਦੇ ਨੇ ਜੀ। ਕਲੋਨੀਆਂ ਉਰੇ ਪਤਾ ਕਿੰਨੀਆਂ ਨੇ ਜੀ?
Sant Nagar, Bharat Nagar, A1 colony, Ashok Vihar, Narata colony, ਕਲੋਨੀਆਂ ਉਰੇ ਪੰਜ ਛੇ ਨੇ ਜੀ। ਉਰੇ ਕੰਮ ਕੋਈ ਹੋ ਨਹੀਂ ਰਿਹਾ। ਵੋਟਾਂ ਪਵਾ ਲੈਂਦੇ ਨੇ, ਐਮਪੀ ਦੀ ਵੋਟ ਪੈਂਦੀ ਉਰੇ, ਐਮਐਲਏ ਦੀਆਂ ਵੋਟਾਂ ਪੈਂਦੀਆਂ ਨੇ। ਜਦੋਂ ਕਹਿੰਦੇ ਅਸੀਂ ਸਾਰੇ ਵਾਅਦੇ ਪੂਰੇ ਕਰਾਂਗੇ, ਕਰਦੇ ਵਾਅਦਾ ਇੱਕ ਨਹੀਂ ਪੂਰਾ। ਇਹ ਲੋਕ ਪਬਲਿਕ ਪਾ ਦਿੰਦੀ ਆ ਲਾਲਚ ਆ ਕੇ ਵੀ ਚੱਲ ਸਾਡਾ ਕੰਮ ਹੋਣਗੇ, ਵੋਟ ਪਾ ਦਿਓ, ਐਤਕੀ ਪਾ ਦਿਓ। ਅੱਧੇ ਲੋਕ ਵੋਟਾਂ ਪਾਉਣੇ ਦੁਖੀ ਹੋ ਕੇ ਪਾਉਂਦੇ ਹੀ ਨਹੀਂ ਹੈਗੇ। ਇਹਨਾਂ ਤੋਂ ਤੰਗ ਆਏ ਹੋਏ ਨੇ। 30 ਕੁ ਸਾਲ ਤੋਂ ਅਸੀਂ ਰਹਿ ਰਹੇ ਹਾਂ ਉਰੇ। ਹਾਂ ਜੀ, 40 ਸਾਲ ਤੋਂ ਪਹਿਲੇ ਪਬਲਿਕ ਜਿਹੜੇ ਸਿਆਣੇ ਲੋਕ ਨੇ, ਉਹ ਵੱਧ ਰਹਿ ਰਹੇ ਨੇ ਜੀ ਪਹਿਲੇ।
ਨਹੀਂ, ਫਿਰ ਜਿਵੇਂ ਨਗਰ ਕੌਂਸਲ ਚੋਣਾਂ ਜਾਂ ਸਰਪੰਚੀ ਚੋਣਾਂ, ਤੁਹਾਡਾ ਨਾਂ ਹੀ ਨਹੀਂ ਹੈਗਾ ਇੱਥੇ?
ਹੈ ਜੀ, ਉਰੇ ਸਰਪੰਚ ਨਹੀਂ ਬਣਿਆ ਜੀ ਕੋਈ ਵੀ ਉਰੇ।
ਹਾਂ।
ਉਰੇ ਐਮਐਲਏ ਦੀ ਵੋਟ ਲੈ ਜਾਂਦੇ ਨੇ, ਐਮਪੀ ਦੀ ਵੋਟ ਲੈ ਜਾਂਦੇ ਨੇ ਜੀ।
ਨਗਰ ਕੌਂਸਲ ਦਾ ਵੀ ਨਹੀਂ ਵਿੱਚ ਹੈਗਾ ਤੁਹਾਡਾ ਇਹ ਏਰੀਆ?
ਨਾ ਜੀ ਨਾ, ਉਹ 'ਚ ਨਹੀਂ ਹੈਗਾ ਜੀ, ਨਾ ਉਰੇ ਸਰਪੰਚ ਬਣਾਇਆ, ਨਾ ਉਰੇ ਕੋਈ ਕਮੇਟੀ ਦਾ।
ਨਹੀਂ, ਫਿਰ ਤਾਂ ਤੁਹਾਡਾ ਜਿਹੜਾ ਹੈਗਾ ਏਰੀਆ ਫਿਰ ਲਵਾਰਸ ਆ?
ਹਾਂ, ਲਾਵਾਰਸ ਹੈ ਜੀ, ਜਾਂ ਕੰਮ ਹੀ ਨਹੀਂ ਕਰਦੇ ਕੋਈ।
ਅਸੀਂ 2002 ਦੇ ਵਿੱਚ ਪਾਇਆ ਸੀ। ਹੋ ਗਏ 25-30 ਸਾਲ, 23-24 ਸਾਲ ਹੋ ਗਏ ਜੀ।
ਅੱਛਾ।
ਹਾਂਜੀ।
ਕੀ ਚੇਂਜ ਹੋਇਆ ਕੁਛ ਉਹਦੇ ਤੋਂ?
ਕੁਛ ਨਹੀਂ ਜੀ, ਬਿਲਕੁਲ ਜਿੱਦਾਂ ਪਹਿਲਾਂ ਸੀ ਉੱਦਾਂ ਹੀ ਆ, ਸਗੋਂ ਉਦੋਂ ਵੀ ਜ਼ਿਆਦਾ। ਸੀਵਰੇਜ ਪੈਣ ਨਾਲ ਜਿਹੜੇ ਤੇ ਕਲੋਨੀਆਂ ਉਹ ਨੀਵੀਆਂ ਹੋ ਗਈਆਂ ਜੀ, ਸੀਵਰੇਜ ਉੱਚਾ ਪਾਤਾ, ਉਹਦਾ ਪਾਣੀ ਦਾ ਕੋਈ ਨਿਕਾਸ ਨਹੀਂ ਹੁੰਦਾ, ਸਗੋਂ ਉਦੋਂ ਵੀ ਔਖਾ ਹੋ ਗਿਆ।
ਸੀਵਰੇਜ ਕਿਹੜੀ ਸਰਕਾਰ ਨੇ ਪਾਇਆ ਜੀ?
ਤੇ ਸਾਧੂ ਸਿੰਘ ਨੇ ਪਾਇਆ ਸੀ ਉਰੇ। ਸਭ ਤੋਂ ਪਹਿਲਾਂ ਜਦੋਂ ਪਹਿਲਾਂ ਖੜ੍ਹੇ ਹੋਏ ਸੀ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਦੇ ਉਹਦੇ ਤੇ, ਤਾਂ ਸਭ ਤੋਂ ਪਹਿਲਾਂ ਉਰੇ ਖੜ੍ਹ ਕੇ, ਜਿੱਥੇ ਆਪਾਂ ਖੜ੍ਹੇ ਹਾਂ ਜੀ ਇੱਥੇ, ਸਭ ਤੋਂ ਪਹਿਲਾਂ ਬੋਲ ਕੇ ਗਏ ਸੀ ਉਹ, ਉਦੋਂ ਇਲੈਕਸ਼ਨਾਂ ਹੋਈਆਂ ਨਹੀਂ ਸੀ। ਕਹਿੰਦੇ ਵੀ ਸਭ ਤੋਂ ਪਹਿਲਾਂ ਜਦੋਂ ਨਾਭੇ ਦਾ ਨਿਕਾਸ ਹੋਊਗਾ ਤਾਂ ਇਸ ਮੁਹੱਲੇ ਤੋਂ, ਇਸ ਕਲੋਨੀ ਤੋਂ ਸ਼ੁਰੂ ਹੋਊਗਾ ਜੀ। ਮੁੜ ਕੇ 10 ਸਾਲ ਲਾ ਗਏ ਉਹ, ਮੁੜ ਕੇ ਇਸ ਕਲੋਨੀ 'ਚ ਕਦੇ ਦਰਸ਼ਨ ਨਹੀਂ ਦਿੱਤੇ। ਆਹ ਸੀਵਰੇਜ ਪਵਾਇਆ ਸੀ, ਇਹ ਜਗ ਸਾਡੇ ਕਿਸੇ ਕੰਮ ਨਹੀਂ ਆ ਰਿਹਾ ਜੀ ਇਹ। ਸਗੋਂ ਸਾਨੂੰ ਉਦੋਂ ਵੀ ਦੁੱਖ ਹੋ ਗਿਆ ਇਹਦਾ ਜੀ।
ਟੁੱਟੇ ਗਿਆ ਇਹ ਤਾਂ ਫਿਰ ਕੀ
ਟੁੱਟਿਆ ਪਿਆ ਜੀ, ਬਾਕੀ ਗਲੀਆਂ ਜਿਹੜੇ ਉਹ ਘਰ ਨੇ ਉਹ ਨੀਵੇਂ ਨੇ ਜੀ, ਸੀਵਰੇਜ ਉੱਚਾ। ਆਮ ਆਦਮੀ ਵਾਲੇ ਜੀ ਉਰੇ ਆ ਕੇ ਵੀਡੀਓ ਬਣਾ ਬਣਾ ਕੇ ਲੈ ਕੇ ਜਾਂਦੇ ਜੇ ਪਾਣੀ ਦੇ ਵਿੱਚ ਖੜ੍ਹ ਖੜ੍ਹ ਕੇ। ਉਹ ਵੀ ਬਸ ਉਦੋਂ ਕਹਿੰਦੇ ਸੀ ਸਾਰਾ ਕੁਝ ਅਸੀਂ ਕਰਾਵਾਂਗੇ, ਤੁਸੀਂ ਇੱਕ ਵਾਰੀ ਸਾਨੂੰ ਸਾਥ ਦਿਓ। ਉਹ ਸਾਥ ਵੀ ਦੇਤਾ ਜੀ। ਉਸ ਤੋਂ ਬਾਅਦ 4 ਸਾਲ ਹੋ ਗਏ, ਉਰੇ ਕਦੇ ਦਰਸ਼ਨ ਨਹੀਂ ਦੇ ਕੇ ਗਏ ਜੀ। ਨਾ ਤਾਂ ਸਾਡਾ ਪਿੰਡ 'ਚ ਆ ਜੀ, ਨਾ ਸ਼ਹਿਰ 'ਚ ਆ, ਬਿਲਕੁਲ ਲਵਾਰਸ ਆ ਜੀ ਅਸੀਂ। ਜਾਂ ਤਾਂ ਇਹਨੂੰ ਪਿੰਡ 'ਚ ਪਾਇਆ ਜਾਵੇ, ਕੋਈ ਸਰਪੰਚ ਬਣਾਇਆ, ਪੰਚਾਇਤ ਬਣਾਈ ਜਾਵੇ, ਜਾਂ ਇਹਨੂੰ ਕਮੇਟੀ ਦੇ ਅੰਡਰ ਲਿਆ ਜਾਵੇ ਜੀ। ਕੋਈ ਵੀ, ਕੋਈ ਪਾਣੀ ਦਾ ਤੇ ਕੋਈ ਵੀ ਸਾਨੂੰ ਸਰਕਾਰੀ ਸਹੂਲਤ ਕੋਈ ਨਹੀਂ ਹੈਗੀ ਜੀ, ਬਿਲਕੁਲ ਵੀ। ਜੋ ਆਪਣੇ ਬਸ ਕੋਈ ਆਪਣੀ ਗਰਕੀ ਬਣਾ ਲੈਂਦਾ, ਕੋਈ ਦੂਸਰੇ ਦੇ ਪਲਾਟ 'ਚ ਵਿਹਲਾ ਪੈਂਦਾ, ਉੱਥੇ ਕੱਢ ਦਿੰਦਾ ਪਾਣੀ, ਉਹ ਫਿਰ ਲੜਾਈਆਂ ਹੋਈ ਜਾਂਦੀਆਂ ਨੇ।
ਬਿਮਾਰੀ ਹੋਣ ਦਾ ਵੀ ਡਰ ਹੈ, ਬਿਮਾਰੀ ਲੱਗਣ?
ਹਾਂਜੀ ਹਾਂ, ਸਾਰੇ ਜਿਹੜਾ ਉਹ ਪਲਾਟ ਵਿਹਲਾ ਹੋਇਆ ਉਹਦੇ ਵਿੱਚ ਤੁਸੀਂ ਦੇਖ ਲਓ, ਹਰੇਕ ਦੇ ਵਿੱਚ ਕਿੰਨੇ ਕਿੰਨੇ ਚਿਰ ਦਾ ਗੰਦਾ ਪਾਣੀ ਖੜ੍ਹਾ ਜੀ।
ਕੋਈ ਸੀਵਰੇਜ ਦਾ ਨਿਕਾਸ ਨਹੀਂ, ਕੋਈ ਸੜਕਾਂ ਦਾ ਨਹੀਂ, ਕੋਈ ਸਕੂਲ ਗੱਡੀ ਨਹੀਂ ਆਉਂਦੀ, ਕੋਈ ਬੱਚੇ ਨਹੀਂ ਜਾਂਦੇ ਸਕੂਲ ਜੀ, ਤੁਰ ਤੁਰ ਕੇ ਜਾਂਦੇ ਵਿਚਾਰੇ, ਅੱਧੇ ਡਿੱਗਦੇ, ਅੱਧੇ ਰਹਿ ਜਾਂਦੇ ਜੀ।
ਕੂੜੇ ਵਾਲੀ ਗੱਡੀ ਪਹਿਲੇ ਦੇਵ ਮਾਨ ਨੇ ਲਾਈ ਤੀ, ਅਸੀਂ ਧੰਨਵਾਦ ਕੀਤਾ ਤੀ ਉਹਨਾਂ ਦਾ ਬਹੁਤ ਹੈ, ਚਲੋ ਇੰਨਾ ਤਾਂ ਕਰਤਾ ਤੀ ਉਹਨਾਂ ਨੇ ਕਿ ਕੂੜੇ ਵਾਲੀ ਗੱਡੀ ਲਾਈ ਤੀ। ਉਸ ਤੋਂ ਬਾਅਦ 2 ਮਹੀਨੇ ਸਾਰੇ ਹੋ ਗਏ, ਉਹ ਗੱਡੀ ਵੀ ਬੰਦ ਕਰਾ ਲਈ ਜੀ ਇਹਨਾਂ ਨੇ। ਬਾਈ ਦੇਵ ਮਾਨ ਦਾ ਮੈਂ ਇੰਨਾ ਉਹ ਕਰਦਾ ਕਿ ਜਿਹੜੇ ਸਾਡੇ ਨਾਲ ਉਹਨੇ ਵਾਅਦੇ ਕੀਤੇ ਤੇ ਉਹਨਾਂ ਦੇ ਵਾਅਦੇ ਦੇ ਉੱਪਰ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ।
ਕੀ ਕੀ ਵਾਅਦੇ ਕਰਕੇ?
ਵਾਅਦੇ ਕਹਤੇ ਕਿ ਜੀ ਮੇਰੀ ਸਰਕਾਰ ਬਣੂਗੀ, ਮੈਂ ਤੁਹਾਡੀ ਜਿਹੜੀ ਸਮੱਸਿਆ ਉਹ ਸਾਰੀ ਸਮੱਸਿਆ ਦੂਰ ਕਰੂੰਗਾ ਜੀ। ਉਹਨਾਂ ਦੇ ਵਿੱਚ ਉਹਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ।
ਕੀ ਕੀ ਗਿਣਾਇਆ ਸੀ ਤੁਸੀਂ ਉਸ ਟਾਈਮ?
ਉਸ ਟਾਈਮ 'ਚ ਅਸੀਂ ਇਹ ਕਰਾਤੇ ਜੀ, ਦੇਖੋ ਜੀ, ਸਾਡੀ ਸਭ ਤੋਂ ਸਹੂਲੀਅਤ ਉਹ ਮਜਬੂਰੀ ਤੋਂ ਇੱਕ ਪਾਣੀ ਦੀ ਜੀ, ਸੀਵਰੇਜ ਦੀ, ਇੱਕ ਸਰ ਸੜਕਾਂ ਦੀ, ਇੱਕ ਸਾਨੂੰ ਜਿਹੜੀ ਸ਼ਹਿਰ ਵਾਲੀ ਕੋਈ ਵੀ ਸਕੀਮ ਹੋ, ਜਿਵੇਂ ਸਕੀਮ ਮਿਲਦੀ ਰਾਸ਼ਨ ਕਾਰਡ ਹੋ, ਉਹ ਕੋਈ ਉਹ ਕਹਿੰਦੇ ਸਾਰੇ ਸਮੱਸਿਆ ਪੂਰੀ ਹੋਊਗੀ ਤੁਹਾਡੀ, ਸਾਡੀ ਸਰਕਾਰ ਆਉਣ ਤੋਂ ਬਾਅਦ।
ਪਹਿਲੀ ਗੱਲ ਇਹਦੇ ਵਿੱਚ ਕੋਈ ਬੰਦਾ ਮਰੀਜ਼ ਢਿੱਲਾ ਮੱਠਾ ਹੋਵੇ, ਨਾ ਤਾਂ ਉਰੇ ਕੋਈ ਐਂਬੂਲੈਂਸ ਆਵੇ, ਨਾ ਜਾਂ ਸਾਡੇ ਕੋਲ ਕੋਈ ਸਾਧਨ ਆ, ਅਸੀਂ ਲੈ ਕੇ ਨਹੀਂ ਜਾ ਸਕਦੇ ਉਹਨਾਂ ਨੂੰ, ਕਿਉਂਕਿ ਦਿੱਕਤ ਇੰਨੀ ਹੈ। ਸੜਕਾਂ ਦੇਖ ਸਕਦੇ ਹੋ, ਸੀਵਰੇਜ ਦੇਖ ਸਕਦੇ ਹੋ ਤੁਸੀਂ ਕਿ ਬਹੁਤ ਜ਼ਿਆਦਾ ਦਿੱਕਤ ਆ ਸਾਨੂੰ। ਪਾਣੀ ਦੀ ਨਿਕਾਸ ਸਾਨੂੰ ਚਾਹੀਦੀ ਹੈ। ਲੋਕ ਆਉਂਦੇ ਨੇ, ਐਮਸੀ ਵੀ ਨਹੀਂ ਹੈ ਕੋਈ। ਦੇਵਮਾਨ ਜੀ ਆਉਂਦੇ ਨੇ, ਉਦੋਂ ਕਹਿੰਦੇ ਨੇ ਸਾਡੀ ਮਾਂ ਮਾਂ ਹੈਗੀਆਂ ਨੇ, ਭਰਾਵਾਂ ਹੈਗੇ ਨੇ ਸਾਡੇ, ਹੱਥ ਜੋੜ ਕੇ ਆਉਂਦੇ ਨੇ। ਬਾਅਦ ਜਦ ਵੋਟਾਂ ਬੁਲਾਈ ਜਾਂਦੇ ਨੇ, ਉਹ ਤੋਂ ਬਾਅਦ ਕੋਈ ਪੁੱਛਣ ਸਾਨੂੰ ਆਉਂਦਾ ਨਹੀਂ ਜੀ। ਅਸੀਂ ਤਾਂ ਇਹੀ ਕਹਿੰਦੇ ਆ ਕਿ ਸਾਡਾ ਹੱਲ ਹੋਵੇ ਉਰੇ, ਕਿ ਜਿੰਨਾ ਛੇਤੀ ਹੋਵੇ ਸਾਡਾ ਨਿਕਾਸ ਦੇਖਣ। ਤੁਸੀਂ ਆਪ ਦੇਖ ਸਕਦੇ ਹੋ, ਉਰੇ ਲੋਕ ਖੜੇ ਨੇ, ਪੁੱਛ ਸਕਦੇ ਹੋ ਕਿ ਕੀ ਉਰੇ ਬਣ ਸਕਦਾ ਕੁਛ, ਨਿਕਾਸ ਹੋ ਸਕਦਾ ਉਰੇ ਕਿ ਨਹੀਂ। ਦੇਵਮਾਨ ਜੀ ਵੀ ਆ ਕੇ, ਸਾਰੇ ਪਾਰਟੀ ਆਉਂਦੇ ਨੇ ਜੀ, ਪਰ ਕੋਈ ਸੁਣਵਾਈ ਨਹੀਂ ਹੈ ਉਰੇ।
ਜਿਹੜਾ ਸੀਵਰੇਜ ਪਾਇਆ, ਕਿਸ ਨੇ ਪਾਇਆ ਸੀ?
ਇਹ ਤਾਂ ਜੀ ਪਾਇਆ ਹੈਗਾ ਆਪਣੇ ਕਮੇਟੀ ਚੋਂ ਸਾਧੂ ਸਿੰਘ ਜੀ ਨੇ ਪਾਏ ਸੀਗੇ ਜੀ। ਆ ਤੁਸੀਂ ਦੇਖ ਸਕਦੇ ਹੋ ਕਮੇਟੀ, ਇਹਨੂੰ ਕੀ ਕਹਿ ਸਕਦੇ ਆਪਾਂ, ਸੀਵਰੇਜ ਕਹਿ ਸਕਦੇ। ਇਹ ਤੋਂ ਵਧੀਆ ਤਾਂ ਸਾਡਾ ਪਹਿਲਾਂ ਹੀ ਸੀ, ਇਹ ਤੋਂ ਵਧੀਆ ਤਾਂ ਸਾਡਾ ਪਹਿਲਾਂ ਹੀ ਸੀ। ਲੋਕ ਲੰਘਦੇ ਤਾਂ ਸੀਗੇ, ਟਾਈਮ ਸਿਰੇ ਲੰਘ ਜਾਂਦੇ ਸੀਗੇ, ਕੋਈ ਢਿੱਲਾ ਮੱਠਾ ਅਗਲਾ ਚੱਕ ਕੇ ਲੈ ਜਾਂਦਾ ਸੀਗਾ। ਨਾ ਤਾਂ ਹੁਣ ਚੱਕ ਸਕਦਾ, ਤੁਸੀਂ ਲੇਵਲ ਦੇਖੋ ਕਿੱਥੇ ਆ ਜੀ। ਕੋਈ ਮੀਂਹ ਕਣੀਆਂ ਕੀ ਛੱਡੋ ਜੀ, ਅਸੀਂ ਉਰੇ ਬੰਦਾ ਸਾਨੂੰ ਖੜਨਾ ਪੈਂਦਾ, ਜੇ ਕੋਈ ਮੀਂਹ ਕਣੀਆਂ ਪੈ ਜਾਏ ਬੰਦਾ ਸਾਨੂੰ ਲਾਉਣਾ ਪੈਂਦਾ ਕਿ ਬਈ ਨਿਗਾਹ ਰੱਖਿਓ, ਕੋਈ ਬੰਦਾ ਡਿੱਗ ਨਾ ਜਾਵੇ। ਆ ਬੱਚੇ ਕਈ ਬੰਦੇ ਉਰੇ ਡਿੱਗ ਚੁੱਕੇ ਜੀ, ਕਈਆਂ ਦਾ ਨੁਕਸਾਨ ਹੋ ਚੁੱਕਿਆ ਉਰੇ। ਬੱਚੇ ਨੇ ਲੰਘਦੇ ਵੜਦੇ ਨੇ ਸਾਈਕਲ ਲੈ ਕੇ, ਨਾ ਕੋਈ ਆ ਸਕੇ, ਬੱਚਿਆਂ ਦਾ ਬਹੁਤ ਡਰ ਹੈ ਉਰੇ। ਚਲੋ ਸਿਆਣਾ ਬਿਆਣਾ ਬੰਦਾ ਤਾਂ ਦੇਖ ਕੇ ਲੰਘ ਜੂ, ਬਜ਼ੁਰਗਾਂ ਦਾ ਬਹੁਤ ਔਖਾ ਜੀ ਉਰੇ। ਮੀਂਹ 'ਚ ਪਤਾ ਹੀ ਕੀ ਹੁਣੇ ਨਹੀਂ ਪਤਾ ਲੱਗਦਾ ਜੀ, ਬੰਦਾ ਭੱਜਿਆ ਆਵੇ, ਤੇਜ਼ ਆਵੇ, ਵਿੱਚੇ ਗਿਰ ਜਾਵੇ ਜੀ।
ਹੁਣ ਅੱਗੇ ਅੱਗੇ ਚੋਣ ਆ ਰਹੇ ਨੇ, ਫਿਰ ਵੋਟ ਲੈਣ ਲਈ ਆਉਣਗੇ?
ਆਉਣਗੇ ਜੀ, ਅਸੀਂ ਤਾਂ ਡੰਡੇ ਮਾਰ ਕੇ ਭਜਾਵਾਂਗੇ ਐਤਕੀ, ਔਰ ਕੋਈ ਵੀ ਆ ਜਾਵੇ ਕਿ ਸਾਡਾ ਪਹਿਲਾਂ ਹੱਲ ਕਰਨ ਜੀ। ਨਸ਼ਿਆਂ ਦਾ ਛੱਡੋ ਜੀ, ਸਾਡਾ ਪਹਿਲਾਂ ਇਹ ਹੱਲ ਹੋਣਾ ਚਾਹੀਦਾ, ਸਾਡਾ ਪਹਿਲਾਂ ਇਹ ਹੱਲ ਹੋਣਾ ਚਾਹੀਦਾ। ਆਉਣਗੇ ਸਾਡੇ ਕੋਲ, ਅਸੀਂ ਤਾਂ ਪਹਿਲਾਂ ਡੰਡੇ ਮਾਰ ਕੇ ਕਢਾਵਾਂਗੇ ਉਹਨਾਂ ਨੂੰ ਕਿ ਪਹਿਲਾਂ ਸਾਡਾ ਕੰਮ ਕਰੋ ਉਰੋਂ, ਪਹਿਲਾਂ ਸਾਡਾ ਕੰਮ ਨਿਬੇੜੋ, ਫਿਰ ਅਸੀਂ ਸਾਰੇ ਜਨਤਾ ਮਿਲ ਕੇ ਉਹਨਾਂ ਨੂੰ ਵੋਟ ਪਾਵਾਂਗੇ।
ਮਨੋਜ ਕੁਮਾਰ ਆ ਜੀ। ਮੈਂ ਉਰੇ ਸੰਤ ਨਗਰ ਤੋਂ, ਮੈਂ 35 ਸਾਲ ਤੋਂ ਰਹਿ ਰਿਹਾ ਉਰੇ ਜੀ। ਮੇਰਾ ਬਚਪਨ ਉਰੇ ਲੰਘਿਆ। ਉਰੇ ਕੋਈ ਸੁਣਵਾਈ ਨਹੀਂ ਗੀ, ਕੋਈ ਕੁਛ ਨਹੀਂ ਹੈਗਾ। ਪਾਣੀ ਦੀ ਸੁਵਿਧਾ ਨਹੀਂ ਹੈਗੀ ਬਿਲਕੁਲ। ਮੈਂ ਕਹਿੰਦਾ ਗਟਰ ਬਣੇ ਹੋਏ ਨੇ ਉਰੇ, ਐਕਸੀਡੈਂਟ ਹੁੰਦੇ ਨੇ ਰੋਜ਼। ਮੈਂ ਕਹਿੰਦਾ ਹਫਤੇ ਵਿੱਚ ਘੱਟੋ ਚਾਰ ਗਿਰਦੇ ਨੇ ਉੱਤੇ ਗਟਰ ਦੇ ਵਿੱਚ। ਨਾ ਉਰੇ ਲਾਈਟ ਦੀ ਸੁਵਿਧਾ ਹੈਗੀ ਆ। ਮੈਂ ਕਹਿੰਦਾ ਉਰੇ ਬੇੜਾ ਗਰਕ ਹੋਇਆ ਹੋਇਆ ਮਹੱਲੇ ਦਾ ਜੀ ਬਿਲਕੁਲ। ਪੰਜ ਕਲੋਨੀਆਂ ਨੇ, ਬਿਲਕੁਲ ਕੋਈ ਨਹੀਂ ਖੜਾ, ਕੋਈ ਸਰਪੰਚ ਨਹੀਂ, ਕੋਈ ਐਮਸੀ ਨਹੀਂ ਹੈਗਾ ਉਰੇ।
ਲਵਾਰਸ ਆ ਤੁਹਾਡੀ?
ਲਾਵਾਰਿਸ ਏਰੀਆ, ਨਾ ਕਿਤੇ ਉਹ ਸਾਈਨ ਕਰਾਉਣ ਜਾਓ, ਥੋੜਾ ਏਰੀਆ ਨਹੀਂ ਪੈਂਦਾ, ਇੱਧਰ ਪੈਂਦਾ ਨਹੀਂ, ਉੱਧਰ ਨਹੀਂ ਪੈਂਦਾ। ਸਰਪੰਚ ਲਵੇ ਉਹ ਨਹੀਂ ਬੋਲਦਾ ਚੱਜ ਨਾਲ, ਤਰੀਕੇ ਨਾਲ ਕੋਈ ਗੱਲ ਨਹੀਂ ਕਰਦੇ। ਉਰੇ ਸਾਡਾ ਕੋਈ ਸੁਣਵਾਈ ਨਹੀਂ ਹੈਗੀ ਜੀ ਇਸ ਚੀਜ਼ ਦੀ।
ਫਿਰ ਬੱਚਿਆਂ ਦਾ ਫਿਰ ਜਿਵੇਂ ਕੋਈ ਕਾਗਜ਼ ਦੇ
ਬੱਚੇ ਹੁਣ ਮਾੜਾ ਮਾੜਾ ਸਿਫਾਰਸ਼ ਸਫੂਰਸ਼ ਪਵਾ ਕੇ ਇੱਧਰ ਤੋਂ ਉੱਧਰ ਕਰਾ ਕੇ ਫਿਰ ਕਰਦੇ ਨੇ ਢਾਹ ਪਾਣੀ ਜੀ ਇੱਧਰ ਤੋਂ।
ਅਜੇ ਤੁਸੀਂ ਕਹਿੰਦੇ ਹੋ ਵੀ 35 ਸਾਲ ਹੋ ਗਏ।
35 ਸਾਲ ਹੋ ਗਏ।
ਸਾਲ ਚ ਕਿਸੇ ਨੇ ਸਰਕਾਰ
ਮੈਂ ਕਹਿੰਦਾ 35 ਸਾਲ ਹੋ ਗਏ, ਜਿਹੜੇ ਬੰਦੇ ਬੰਦੇ ਕਰਾ ਨਾ ਉਰੇ ਪਾਣੀ ਦੇ ਨਿਕਾਸ ਆ, ਉਰੇ ਰੌਲਾ ਰਹਿੰਦਾ, ਲੜਾਈ ਰਹਿੰਦੀ ਹਮੇਸ਼ਾ ਹੀ ਉਰੇ ਤਾਂ, ਕਲੇਸ਼ ਰਹਿੰਦਾ ਗਾ, ਜਿਹਦੇ ਮੂੰਹ ਨਾਲ ਦੇਖੋ ਜੀ ਗੱਲਬਾਤ।
ਰਮਨਦੀਪ ਸਿੰਘ।
ਕਿਹੜੀ ਕਲਾਸ ਚ ਪੜ੍ਹਦੇ ਹੋ?
5th।
5th ਚ ਪੜ੍ਹਦੇ ਹੋ। ਕੀ ਸਮੱਸਿਆ ਆਉਂਦੀ ਹੈ ਤੁਹਾਨੂੰ?
ਜਦੋਂ ਵੀ ਸਕੂਲ 'ਚ ਜਾਂਦੇ ਆ, ਉਰੇ ਇੱਥੇ ਇੱਥੇ ਤੱਕ ਤਾਂ ਪਾਣੀ ਹੁੰਦਾ ਜੀ। ਸਾਧਨ ਜੀ ਸਾਰੇ ਟੁੱਟੇ ਹੋਏ ਨੇ ਜੀ ਉਰੇ, ਜਦੋਂ ਜਾਂਦੇ ਆ ਖਰਾਬ ਸਾਰਾ ਸਾਧਨ।
ਸੀਵਰੇਜ ਸਾਰੀ ਖਰਾਬ ਆ, ਟੁੱਟਿਆ ਪਿਆ?
ਹਾਂਜੀ।
ਕਾਫੀ ਵਾਰੀ ਗਿਰੇ ਵੀ ਨੇ ਜਿਹੜੇ?
ਹਾਂਜੀ, ਆ ਉਰੇ ਆ ਅੰਕਲ ਰਹਿੰਦੇ ਨੇ, ਉਹਨਾਂ ਨੇ ਐਨੀ ਸਾਰਿਆਂ ਨੂੰ ਸਮਝਾਇਆ, ਉਰੇ ਇੱਟਾਂ ਪਾਓ, ਇੱਟਾਂ ਸਭ ਕਰਾਓ, ਕੋਈ ਨਹੀਂ ਹੱਥ ਪਾਉਂਦਾ ਜੀ ਵਿੱਚ।
ਅੱਛਾ।
ਮੁੱਖ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਕਹੋ ਉਰੇ ਆਉਣ, ਠੀਕ ਕਰਾਉਣ, ਫਿਰ ਵੋਟਾਂ ਪੈਣ।
ਸਾਡੇ ਫਾਦਰ ਸਾਹਿਬ ਥੋੜ੍ਹੇ ਬਜ਼ੁਰਗ ਸੀਗੇ ਜੀ, ਉਹ ਤੁਰੇ ਆ ਰਹੇ ਸੀ। ਉਰੇ ਸਰ ਸਟਰੀਟ ਲਾਈਟਾਂ ਨਹੀਂ ਹੈਗੀਆਂ ਜੀ, ਪਾਣੀ ਦਾ ਨਿਕਾਸ ਨਹੀਂ ਹੈਗਾ। ਇੱਥੇ ਜਿਹੜਾ ਸੀਵਰੇਜ ਬਣਿਆ ਹੋਇਆ ਜੀ, ਸੀਵਰੇਜ ਦੇ ਵਿੱਚ ਢੱਕਣ ਗੋਲ ਕਰਕੇ, ਉੱਚਾ ਢੱਕਣ ਕਰਕੇ ਉਹ ਥੋੜ੍ਹਾ ਜਿਹਾ ਪੈਰ ਸਲਿੱਪ ਹੋਇਆ ਜੀ ਉਹਨਾਂ ਦਾ, ਅਤੇ ਉਸ ਤੋਂ ਬਾਅਦ ਉਹਨਾਂ ਦਾ ਗਿਰਨ ਤੋਂ ਬਾਅਦ ਚੂਲਾ ਟੁੱਟ ਗਿਆ ਜੀ। ਚੂਲਾ ਟੁੱਟਣ ਤੋਂ ਬਾਅਦ ਕਾਫੀ ਟਾਈਮ ਥੋੜ੍ਹਾ ਜਿਹਾ ਬਿਮਾਰ ਰਹੇ ਜੀ। ਬਿਮਾਰ ਰਹਿਣ ਕਰਕੇ ਫਿਰ ਉਹਨਾਂ ਦੀ ਡੈਥ ਹੋ ਗਈ। ਜਿਹੜੇ ਸੀਵਰੇਜ ਬਣਾਏ ਸੀਗੇ ਉਹਨਾਂ ਨੇ, ਕੱਚੇ ਬਣਾਏ ਸੀ ਘੜੋਲੀਆਂ ਪਾ ਕੇ ਜੀ, ਉਹ ਸਰ ਚੱਲੇ ਹੀ ਨਹੀਂ ਹੈਗੇ ਜੀ, ਕੁਛ ਟਾਈਮ ਬਾਅਦ ਟੁੱਟ ਗਏ ਜੀ।
ਜੇ ਡਿਵੈਲਪਮੈਂਟ ਹੁੰਦੀ ਤਾਂ ਇਹ ਟ੍ਰੈਜਡੀ ਨਾ ਹੋਣੀ ਸੀ ਤੁਹਾਡੇ ਪਰਿਵਾਰ ਨਾਲ।
ਸਰ, ਇਹ ਤਾਂ ਸਭ ਨਾਲ ਬੀਤਦੀ ਹੈ, ਤਕਰੀਬਨ ਸਾਡੇ ਨਾਲ ਕੁਛ ਐਸੀ ਬੀਤ ਗਈ ਜੀ। ਅਸੀਂ ਚਾਹੁੰਦੇ ਹਾਂ ਵੀ ਇੱਥੇ ਸੜਕਾਂ ਬਣਨ ਵਧੀਆ ਜੀ, ਬੰਦਾ ਘੱਟੋ ਘੱਟ ਪਾਣੀ ਦੀ ਨਾ ਵੀ ਦਿੱਕਤ ਔਰ ਆਉਣ ਜਾਣ ਨੂੰ ਸੌਖਾ ਰਹੇ।
ਨਾਲ ਵੀ ਸਮੱਸਿਆ ਆਉਂਦੀ ਹੈ ਇਸ ਤਰ੍ਹਾਂ?
ਸਰ, ਬਹੁਤ ਜਣਿਆਂ ਨਾਲ ਆਉਂਦੀ ਹੈ ਜੀ। ਇੱਥੇ ਤਾਂ ਸਰ ਸਾਡੇ ਮਹੱਲੇ ਦੇ ਵਿੱਚ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਜੀ ਛੇਤੀ। ਉਹ ਅਗਲਾ ਸੋਚਦਾ ਯਾਰ ਮਹੱਲਾ ਸਹੀ ਨਹੀਂ ਹੈਗਾ ਯਾਰ, ਉਹਨਾਂ ਦੇ ਕਿੱਥੇ ਜਾਵਾਂਗੇ, ਕਿੱਧਰ ਦੀ ਜਾਵਾਂਗੇ, ਕੋਈ ਰਸਤਾ ਹੀ ਨਹੀਂ ਹੈਗਾ ਜੀ ਉਰੇ।
ਸਮੱਸਿਆ ਵੀਰ ਜੀ ਪਾਣੀ ਦੀ, ਵਿੱਚ ਹੀ ਗਿਰਦੇ ਆ। ਜੇ ਸਕੂਲ ਐਕਟਿਵਾ ਚਲਾਉਂਦੇ ਆ ਤਾਂ ਉਹ ਕਰਦੇ ਆ। ਜਿਹੜਾ ਵੀ ਕੋਈ ਆਉਂਦਾ, ਸਾਨੂੰ ਕਹਿੰਦੇ ਨੇ ਭਾਈ ਵੋਟਾਂ ਪਵਾਓ, ਸਾਡੇ ਨਾਲ ਖੜੋ। ਅਸੀਂ ਬਰਾਬਰ ਖੜਦੇ ਵੀ ਆ। ਦੇਵ ਮਾਨ ਵੀਰ ਜੀ ਕਹਿੰਦੇ ਸੀ ਭਾਈ ਤੁਹਾਡੀ ਸਮੱਸਿਆ ਦਾ ਹੱਲ ਕਰਾਂਗੇ, ਅਸੀਂ ਬਰਾਬਰ ਖੜੇ ਆ ਹਮੇਸ਼ਾ। ਜਿਹੜਾ ਵੀ ਕੋਈ ਆਉਂਦਾ ਸੀ ਨਾਲ ਖੜਦੇ ਆ, ਵੋਟਾਂ ਵੀ ਨਾਲ ਪਵਾਉਂਦੇ ਆ, ਨਾਲ ਤੁਰਦੇ ਵੀ ਆ, ਫਿਰਦੇ ਵੀ ਆ, ਪਰ ਸਾਡਾ ਹੱਲ ਨਹੀਂ ਹੁੰਦਾ ਪਾਣੀ ਦਾ। ਬੱਚੇ ਤਾਂ ਜੀ ਬਹੁਤ ਔਖੇ, ਛੁੱਟੀਆਂ ਹੀ ਮਾਰਨੀਆਂ ਪੈ ਜਾਂਦੀਆਂ ਨੇ ਕਈ ਵਾਰੀ ਜੇ ਪਾਣੀ ਖੜ ਜਾਂਦਾ।
ਹਾਂ, ਵੋਟਾਂ ਵੇਲੇ ਤਾਂ ਆ ਜਾਂਦੇ ਨੇ, ਕੋਈ ਆਂਦਾ ਨਹੀਂ ਉਰੇ। ਜੇ ਕੋਈ ਦਫ਼ਤਰ 'ਚ ਜਾਂਦੇ ਨੇ, ਉਹ ਕਹਿੰਦੇ ਨੇ ਵੀ ਕਮੇਟੀ 'ਚ ਹੀ ਨਹੀਂ ਹੈਗਾ ਇਹ, ਕਿਸੇ ਪਿੰਡ 'ਚ ਹੀ ਨਹੀਂ ਹੈਗਾ, ਵੀ ਇਹਦੇ ਵਾਸਤੇ ਕੋਈ ਗ੍ਰਾਂਟ ਨਹੀਂ ਆਉਂਦੀ, ਅਸੀਂ ਕੁਝ ਨਹੀਂ ਕਰ ਸਕਦੇ।
ਇਹ ਤਾਂ ਲਵਾਰਸ ਆ ਇਹ ਤੁਹਾਡਾ ਏਰੀਆ?
ਹਾਂਜੀ ਹਾਂ, ਪਰ ਵੋਟ ਵੀ ਨਾ ਲੈਣ ਨਾ। ਜੇ ਵੋਟ ਲੈਂਦੇ ਨੇ ਤਾਂ ਕਰਨਾ ਚਾਹੀਦਾ ਉਰੇ ਸਭ ਕੁਝ।
ਪਹਿਲਾਂ ਕਿਹੜੇ ਕਿਹੜੇ ਵਾਅਦੇ ਕਰਕੇ ਗਏ ਨੇ, ਕੀ ਕੀ ਵਾਅਦੇ?
ਵਾਅਦੇ ਵੀਰੇ ਸਾਰੇ ਕਰਕੇ ਗਏ ਨੇ ਉਰੇ, ਪਰ ਪੂਰ ਕਿਸੇ ਨੂੰ ਨਹੀਂ ਚੜਾਇਆ।
ਸਾਰੀਆਂ ਪਾਰਟੀਆਂ
ਹਾਂ, ਸਾਰੀ ਪਾਰਟੀਆਂ ਦਾ ਆ ਚੁੱਕੇ ਉਰੇ। ਕਿਹੜੀ ਪਾਰਟੀ ਨੇ ਜਿਨ੍ਹਾਂ ਨੂੰ ਵੋਟ ਨਹੀਂ ਪਾਏ ਅਸੀਂ? ਫਿਰ ਉਰੇ ਕੋਈ ਕੁਝ ਨਹੀਂ ਕਰਦਾ ਹੈਗਾ। ਹੁਣ ਐਤਕੀ ਅਸੀਂ ਵੋਟ ਕਿਸੇ ਨੂੰ ਨਹੀਂ ਪਾਉਣਾ ਹੈਗਾ।
ਮੇਰਾ ਨਾਮ ਜੀ ਰਜਨੀ ਹੈ ਜੀ।
ਰਜਨੀ ਜੀ, ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
ਅਸੀਂ ਜੀ 18 ਸਾਲ ਹੋ ਗਏ ਜੀ ਮੈਨੂੰ ਇੱਥੇ ਆਈ ਨੂੰ ਜੀ। ਇੱਥੇ ਹਲੇ ਤੱਕ ਮੈਂ ਜਦ ਹੀ ਦੇਖ ਰਹੀ ਹਾਂ ਜੀ, ਕੋਈ ਕੰਮ ਨਹੀਂ ਹੋ ਪਾਇਆ ਜੀ ਇੱਥੇ ਆ ਕੇ। ਨਾ ਤਾਂ ਜੀ ਪਾਣੀ ਦਾ ਨਿਕਾਸ ਹੋ ਸਕਦਾ ਹੈ ਜੀ ਇੱਥੇ, ਕੋਈ ਵੀ ਗਲੀ ਦੇ ਵਿੱਚ ਇੱਕ ਇੱਟ ਤੱਕ ਨਹੀਂ ਇੱਥੇ ਲਾਣ ਆਇਆ ਜੀ।
ਲੇਡੀਜ਼ ਨੂੰ ਸਭ ਤੋਂ ਜੀ ਪਾਣੀ ਦੀ ਸਾਰਿਆਂ ਨਾਲੋਂ ਵੱਧ ਲੇਡੀਜ਼ ਨੂੰ ਸਮੱਸਿਆ ਇਸੇ ਚੀਜ਼ ਦੀ ਹੈ ਜੀ, ਪਾਣੀ ਕਿਤੇ ਨਿਕਾਸ ਨਹੀਂ ਹੈਗਾ ਜੀ। ਅਸੀਂ ਤਾਂ ਇਹੀ ਜਵਾਬ ਦੇਵਾਂਗੇ ਜੀ, ਪਹਿਲਾਂ ਸਾਡੇ ਗਲੀਆਂ ਦਾ ਨਿਕਾਸ ਕਰੋ ਜੀ, ਸਾਡੇ ਮਕਾਨਾਂ ਦਾ ਸਿਸਟਮ, ਨਾਲੀਆਂ ਬਣਨ। ਬਿਲਕੁਲ ਵੀ ਇਹ ਨਿਕਾਸ ਹੈ ਨਹੀਂ ਜੀ ਇੱਥੇ।
ਤੁਸੀਂ ਤਾਂ ਲੱਖਾਂ ਰੁਪਏ ਦੇ ਘਰ ਪਾ ਲਏ ਇੱਥੇ, ਤੁਹਾਨੂੰ ਉਮੀਦ ਸੀ ਵੀ ਸ਼ਾਇਦ ਵਿਕਾਸ ਹੋਊਗਾ, ਤੁਸੀਂ ਤਾਂ ਹੁਣ
ਅਸੀਂ ਤਾਂ ਆਪਣੀ ਉਮੀਦ ਦੇ ਉੱਤੇ ਹੈਗੇ ਆ ਜੀ ਵੀ ਸਾਡੇ ਕੰਨੀ ਸਰਕਾਰ ਜੇ ਕਰਕੇ ਦਊਗੀ ਤਾਂ ਸਾਨੂੰ ਪਾਣੀ ਦਾ ਹਿੱਲਾ ਜੀ, ਅਸੀਂ ਸਾਰੇ ਕਰਾਂਗੇ ਤਾਂ ਵੋਟਾਂ ਪਾਵਾਂਗੇ ਜੀ। ਤੇ ਵੀ ਬਿਨਾਂ ਵੋਟਾਂ ਪਾਏ ਤਾਂ ਅਸੀਂ ਵੀ ਹੁਣ ਕਰ ਨਹੀਂ ਸਕਦੇ। ਵੋਟਾਂ ਲੈਣ ਨੂੰ ਤਾਂ ਕਹਿਣਗੇ ਜੀ ਇਹ ਤਹਿਸੀਲ ਉਹਦੇ ਵਿੱਚ ਹੈਗਾ, ਕਮੇਟੀ 'ਚ ਹੈਗਾ ਜੀ। ਜਦੋਂ ਵੋਟਾਂ ਲੈ ਲੈਂਦੇ ਨੇ ਜੀ, ਫਿਰ ਬਿਲਕੁਲ ਕਹਿ ਦੇਣਗੇ ਜੀ ਕਮੇਟੀ 'ਚ ਹੈ ਨਹੀਂ ਜੀ ਇਹ।
ਮੈਡਮ, ਜਿਹੜੇ ਪੰਜ ਆਊਟਰ ਕਲੋਨੀਆਂ ਨੇ, ਉਸ ਦੀ ਕਾਫੀ ਸਮੱਸਿਆ, ਨਾ ਸੀਵਰੇਜ ਆ ਨਾ ਹੋਰ ਕੋਈ।
ਜਿਹੜੇ ਨਾਭੇ ਦੀਆਂ ਆਊਟਰ ਕਲੋਨੀਆਂ ਨੇ, ਉਹਨਾਂ ਵੱਲੋਂ ਕਈ ਵਾਰ ਮੰਗ ਪੱਤਰ ਆਏ ਹੋਏ ਨੇ ਕਿ ਉੱਥੇ ਸੀਵਰੇਜ ਦੀ ਜਾਂ ਸੜਕਾਂ ਦੀ ਪ੍ਰੋਬਲਮ ਹੈਗੀ ਹੈ। ਉਹ ਐਕਚੁਅਲੀ ਜਿਹੜੀ ਸਾਡੀ ਕਮੇਟੀ ਹੈਗੀ ਹੈ, ਉਹਦੀ ਹਦੂਦ ਤੋਂ ਬਾਹਰ ਨੇ ਅਤੇ ਅਸੀਂ ਇਹ ਸਮੱਸਿਆ ਦਾ ਉੱਪਰ ਸਰਕਾਰ ਨੂੰ ਲਿਖ ਕੇ ਭੇਜਿਆ ਹੋਇਆ ਹੈ ਅਤੇ ਜਿਵੇਂ ਹੀ ਸਰਕਾਰ ਵੱਲੋਂ ਜੋ ਵੀ ਹਦਾਇਤਾਂ ਆਉਣਗੀਆਂ, ਅਸੀਂ ਉਹਦੀ ਪਾਲਣਾ ਕਰਾਂਗੇ।
ਉਹ ਕਹਿ ਰਹੇ ਨੇ ਜਿਹੜੇ ਹੈਗੇ ਵੀ ਨਾ ਅਸੀਂ ਪਿੰਡ 'ਚ ਆਉਂਦੇ ਹਾਂ, ਨਾ ਨਗਰ ਕੌਂਸਲ 'ਚ ਆਉਂਦੇ ਹਾਂ। ਕਾਫੀ ਸਮੱਸਿਆ ਆਉਂਦੀ ਹੈ ਜਦੋਂ ਕੋਈ ਕੰਮ ਕਰਾਉਣਾ ਹੁੰਦਾ।
ਨਹੀਂ, ਬਿਲਕੁਲ ਜੀ, ਜਿੰਨਾ ਕੁ ਸਾਡੇ ਤੋਂ ਹੋ ਪਾਉਂਦਾ ਹੈ, ਸਾਡੇ ਲੈਵਲ 'ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਸਮੱਸਿਆਵਾਂ ਜਿਹੜੀਆਂ ਹੈ ਹੱਲ ਕੀਤੀਆਂ ਜਾਣ, ਪਰ ਜਿਹੜੀਆਂ ਥੋੜ੍ਹੀਆਂ ਬੜੀਆਂ ਸਮੱਸਿਆਵਾਂ ਨੇ, ਉਹ ਅਸੀਂ ਉੱਪਰ ਗਵਰਨਮੈਂਟ ਨੂੰ ਭੇਜੀਆਂ ਹੋਈਆਂ ਨੇ। ਜਿਵੇਂ ਹੀ ਉਹਨਾਂ 'ਤੇ ਉੱਪਰੋਂ ਕਾਰਵਾਈ ਹੋ ਕੇ ਆਊਗੀ, ਅਸੀਂ ਨਾਲ।